ਇਹ ਡਾਇਲੋਗ ਮਾਰਦੀ ਕੋਈ
ਸ਼ੀਰੀ ਫਰਿਆਦ ਵਾਲਾ, ਸ਼ੀਰੀ ਫਰਿਆਦ ਵਾਲਾ ਜਾਂ ਮੈਂ ਰਾਂਝੇ ਵਾਲਾ?
ਰਾਂਝੇ ਨਹੀਂ ਮਾਰਾਂਗੇ।
ਮਿਰਜ਼ੇ ਵਾਲਾ ਨਾ ਮਾਰੀ ਗੱਲ।
ਨਾ ਨਾ
ਮਿਰਜ਼ੇ ਵਾਲਾ ਵੀ ਪਾ ਦੀ।
ਨਹੀਂ ਮਾਰ ਸਕਦੇ ਆਪਾਂ ਇਹਦੇ ਚ।
ਰਾਂਝੇ ਨਾਲ।
ਉਹ ਨਾ ਕਰੀ।
ਕਿਹੜਾ ਡਾਇਲੋਗ ਮਾਰੇਗਾ?
ਇਹ ਵੀ ਰਾਂਝੇ ਨੇ ਬਾਰਾਂ ਸਾਲ ਮੱਝੀਆਂ ਚਰਾਤੀਆਂ ਹੀਰ ਦੀਆਂ।
ਇੱਕ ਮਿੰਟ। ਹਾਂ।
ਮੈਂ ਇੱਕ ਦਿਨ ਵਾਸਤੇ ਮੱਝ ਨੂੰ ਸੰਨੀ ਤੇ ਨਹੀਂ ਬਣ ਸਕਦਾ।
ਤੇਰੇ ਸਦਕੇ।
ਇਹ ਇਹੋ ਜਿਹੇ ਡਾਇਲੋਗ ਨੇ ਨਾ ਜਿਹੜੇ, ਇਹ ਪੂਰੀ ਹਾਈਲਾਈਟ ਹੋ ਜਾਂਦੇ ਨੇ।
ਹਾਂ ਜੀ ਹਾਂ।
ਪੂਰਾ ਘੈਂਟ ਆ ਸੀਨ ਯਾਰ ਲੈ।
ਤੇ ਮਿਰਜ਼ੇ ਨੇ ਕੀ ਕੀਤਾ ਉਹ ਦੱਸੀ।
ਮਿਰਜ਼ੇ ਨੇ ਮਿਰਜ਼ੇ ਨੇ ਕੀ ਕਰਿਆ ਉਹ ਵੀ ਦੱਸ ਦੇ।
ਮਿਰਜ਼ੇ ਨੇ ਕਾਣ ਕਸੂਤ ਕਰੀ ਸੀ, ਚਾਹੀ ਜਾਣ ਥੱਲੇ ਵੱਡਾ ਗਿਆ ਉਹ।
ਨਾ ਨਾ ਨਾ, ਮਿਰਜ਼ੇ ਵਾਲਾ ਕੰਮ ਨਹੀਂ ਕਰਨਾ, ਇਹ ਤਾਂ ਬਾਈ ਜੰਗ
ਮਿਰਜ਼ੇ ਵਾਲਾ ਕੰਮ ਤਾਂ ਗਲਤ ਹੋਇਆ, ਉਹ ਨਹੀਂ ਕੰਮ ਕਰਨਾ ਮਿਰਜ਼ੇ ਹਾਂ, ਆਦਰ ਸਤਿਕਾਰ ਨਾਲ ਲੈ ਕੇ ਜਾਵਾਂਗੇ ਬਾਹਰ।
ਭੱਜਣ ਵਾਲਾ ਕੰਮ ਨਹੀਂ ਕਰਨਾ। ਘਰ ਦੇ ਨੂੰ ਮਨਾ ਕੇ ਲਿਆਉਣਾ ਚਾਹੀਦਾ ਜੀ, ਵਿਆਹ ਕਰਾਉਣਾ ਚਾਹੀਦਾ ਜਿਵੇਂ ਕਿ ਮੈਂ ਕਰਵਾਇਆ ਹੋਇਆ।
ਜੇ ਘਰ ਦੇ ਨਾ ਮੰਨਣ ਫਿਰ?
ਭੱਜਣਾ ਨਹੀਂ ਚਾਹੀਦਾ ਵੀਰੇ, ਫਿਰ ਕੋਰਟ ਮੈਰਿਜ ਕਰਾਓ।
ਕੋਰਟ ਮੈਰਿਜ ਵੀ ਕਸੂਤੀ ਨਾ, ਕੋਰਟ ਮੈਰਿਜ ਵੀ ਕਸੂਤੀ ਪੈ ਜਾਂਦੀ ਕਈ ਵਾਰ। ਉੱਥੇ ਵੀ ਫਿਰ ਆਇਆ ਵੀ ਘਰ ਦੇ ਤਾਂ ਫੇਰ ਵੀ ਤੁਹਾਨੂੰ ਐਂ ਕਹਿਣਗੇ ਵੀ ਤਾਂ ਉਹ ਤਾਂ ਤੇਰੀ ਮਰਜ਼ੀ ਨਾਲ।
ਤੇਰੀ ਮਰਜ਼ੀ ਹੈ।
ਇਹ ਤਾਂ ਚੱਲ ਆਪਾਂ ਚੌੜ 'ਚ ਗੱਲ ਕਰਦੇ, ਮੇਨ ਗੱਲ ਤੇ ਇਹ ਵੀ ਘਰ ਦੇ ਮਨਾਉਣੇ ਚਾਹੀਦੇ ਨੇ।
ਹਾਂ,
ਮਨਾ ਕੇ ਵਿਆਹ ਕਰਾਉਣਾ ਚਾਹੀਦਾ।
ਨਹੀਂ ਕੋਈ ਵੀ ਨਹੀਂ, ਇੱਕ ਗੱਲ ਹੋਰ ਹੈ, ਕੋਈ ਵੀ ਬੱਚਾ ਇਹੋ ਜਿਹਾ ਕਦਮ ਨਾ ਚੱਕੋ
ਹੁਣ ਫਿਰ ਉਹਨੂੰ ਕਿਆ ਪਤਾ ਤੈਨੂੰ।
ਬਿਲਕੁਲ।
ਜਿਹੜੇ ਨਾਲ ਤੁਹਾਡੇ ਮਾਪਿਓ ਦੀ ਕੋਈ ਬੇਇੱਜ਼ਤੀ ਹੋਵੇ।
ਬਿਲਕੁਲ ਜੀ, ਹਾਂ।
ਠੀਕ ਹੈ, ਆਪਦੇ ਮਾਪਿਓ ਦੇ ਕਹਿਣੇ 'ਚ ਰਹੋ, ਉਹਨਾਂ ਦੀ ਗੱਲ ਮੰਨੋ। ਹਾਂ, ਆਪਦੀ ਗੱਲ ਤੁਸੀਂ ਉਹਨਾਂ ਕੋਲੇ ਕਹਿ ਸਕਦੇ ਹੋ ਵੀ ਸਾਡਾ ਆਹ ਮਨ 'ਚ ਸਾਡੇ ਗੱਲ ਹੈ ਜੀ, ਆਹ ਤੁਸੀਂ ਜੇ ਕਰ ਸਕਦੇ ਹੋ ਤਾਂ ਕਰ ਦਿਓ।
ਆਪਣੀ ਸੀਰੀਜ਼ ਦਾ ਮਤਲਬ ਇਹ ਹੈ ਜੀ, ਇਹਦੇ 'ਚ ਦਿਖਾਈ ਇਹ ਹੋਇਆ ਵੀ ਜੇ ਕੁੜੀ ਮੁੰਡੇ ਕਿਸੇ ਨੂੰ ਪਸੰਦ ਕਰਦੇ ਨੇ ਤਾਂ ਆਪਦੇ ਘਰੇ ਗੱਲ ਦੱਸਣੀ ਜ਼ਰੂਰੀ ਹੈ।
ਹਾਂ।
ਵੀ ਐਵੇਂ ਜਿਵੇਂ
ਬਾਕੀ ਉਹ ਪੇਰੈਂਟਸ ਦੇਖਣਗੇ ਵੀ ਕਿਵੇਂ ਆਪਸ ਵਿੱਚ ਅਹ, ਦੋਨਾਂ ਪਰਿਵਾਰਾਂ ਦਾ ਮੇਲ
ਇਹੀ ਦਿਖਾ ਰਹੇ ਇਹ ਜਿਹੜੀ ਸੀਰੀਜ਼ ਹੈ ਹੈ ਹੀ ਨਵੀਂ ਸੋਚ
ਅਗਰ ਪੇਰੈਂਟਸ ਨੂੰ ਵਧੀਆ ਗੱਲ ਲੱਗਦੀ ਹੈ ਪੇਰੈਂਟਸ ਉਹ ਜਿਹੇ ਨਹੀਂ ਹੁੰਦੇ ਵੀ ਜਿਹੜੇ ਨਾ ਮੰਨਣ।
ਸਹੀ ਗੱਲ ਹੈ ਜੀ, ਉਹ ਕਰਦੇ ਨੇ ਵਿਆਹ ਜ਼ਰੂਰ ਕਰਨਗੇ।
ਇਹ ਨਵੀਂ ਸੋਚ ਦੀ ਇੱਕ ਸਟੋਰੀ ਆ।
ਬਹੁਤ ਵਧੀਆ
ਤੇ ਜੇ ਸਾਡੀ ਸਟੋਰੀ ਦੇਖ ਕੇ
ਬਾਕੀ ਬਾਕੀ ਆਪਣੇ ਦਰਸ਼ਕ ਬਹੁਤ ਪਿਆਰ ਦੇ ਰਹੇ ਨੇ ਇਸ ਸਟੋਰੀ ਨੂੰ, ਅਸੀਂ ਤਾਂ ਕਰਕੇ ਤੁਹਾਡੇ ਹੌਸਲੇ ਕਰਕੇ ਹੀ ਅਸੀਂ ਅੱਗੇ ਪਾਰਟ ਤੇ ਪਾਰਟ ਪਾਈ ਜਾ ਰਹੇ ਹਾਂ।
ਇਹ ਆਇਆ।
ਠੀਕ ਹੈ,
ਜੇ ਤੁਹਾਡਾ ਕੈਮਰਾ ਸਾਫ਼ ਕਰ ਲਿਆ ਕਰੋ, ਕੈਮਰਾ ਨਹੀਂ ਸਾਫ਼ ਕਰਦੇ ਆਪਾਂ।
ਕਰਦੇ ਤਾਂ ਹੀ ਕਹਿੰਦੇ ਆ ਵੀ।
ਸੁਣਦੇ ਹੋ?
ਸੁਣਦੀ ਆ।
ਕੀ ਕਰੀ ਜਾਂਦੇ ਹੋ?
ਉਹ ਮੈਂ ਤਾਂ ਕਿੰਨੂ ਦੇਖਦੀ ਸੀ, ਦੇਖੀ ਬਥੇਰੇ ਸੋਹਣੇ ਲੱਗ ਗਏ ਹਨਾ, ਬਥੇਰਾ ਜੂਸ ਭਰਿਆ ਹੋਇਆ ਇਹਨਾਂ ਚ ਤਾਂ।
ਹਾਂ, ਇਹ ਤਾਂ ਜੂਸ ਕੱਢ ਕੇ ਪੀਆ ਕਰੇ।
ਮੂੰਹ ਮੂੰਹ ਪਰਾਂ ਰੱਖੋ, ਇੱਧਰ ਨਾ ਕਰਿਓ।
ਕਰਦੀ ਸੀ ਅਜੇ।
ਨਾ ਆ ਆ
ਸੀ ਤੈਨੂੰ
ਉਧਰਲੇ ਪਾਸੇ ਜੀ।
ਨਾਲੇ ਤੇਰੇ ਕੋਲ ਆ ਸੀ ਦੇਖ ਇੱਧਰੋਂ ਤੂੰ ਆਇਆ।
ਹਾਂ ਜੀ, ਆਈ।
ਸੁਣਦੀ ਆ।
ਸੁਣਦੀਆਂ ਨੂੰ।
ਮੈਂ ਘੁਮਾਉਣਾ ਸੀ ਮੂੰਹ ਹਜੇ।
ਸੁਣਦੀਆਂ।
ਸੁਣਦੀ ਆ।
ਸੁਣਦੀਆਂ, ਤਿਆਰੀ ਕਰ ਲਈ ਬਾਅਦ ਸੁਣਦੀਆਂ ਤੂੰ।
ਐ ਕਰਦਾ ਉਹ ਡਿੰਪਲ ਐ ਬੋਲ ਮਾਰ ਕੇ ਵਧਾਈਆਂ ਤੈਨੂੰ, ਤੇਰੇ ਦਿਓਰ ਦੇ ਸ਼ਗਨ ਦਾ ਟਾਈਮ ਆ ਗਿਆ।
ਹੈ
ਮੈਂ ਕਹਿੰਦੀ ਇਧਰੋਂ ਲਾ ਫਿਰ, ਇਧਰੋਂ ਲਾ ਕੈਮਰਾ।
ਉਹਨੂੰ ਲੈ ਕੇ ਆਉਣਾ।
ਤੁਸੀਂ ਬਾਈ
ਉਧਰ ਡਿੰਪਲ, ਉਧਰ ਖੜ ਪਰਲੇ ਪਾਸੇ ਉਧਰ।
ਪਰਲੀ ਸਾਈਡ, ਹਾਂ, ਇੱਥੋਂ, ਹਾਂ ਹਾਂ।
ਚੱਲ।
ਅੱਛਾ, ਇੱਧਰ ਨੂੰ।
ਡਿੰਪਲ।
ਹਾਂ।
ਇੱਕ ਖੁਸ਼ਖਬਰੀ ਹੈ।
ਕੀ ਖੁਸ਼ਖਬਰੀ ਆ?
ਉਹ ਬਾਬੇ ਦਾ ਸ਼ਗਨ ਪਊਗਾ ਪਰਸੋਂ ਨੂੰ, ਚੱਲਾਂਗੇ ਤਿਆਰੀ ਹੋਰ।
ਪਰਸੋਂ ਨੂੰ? ਬੂ ਮੈਂ ਮਰ ਜਾ ਵੀ, ਸੱਚੀ ਦੱਸਾਂ, ਮੈਨੂੰ ਤਾਂ ਬਾਹਲਾ ਚਾਅ ਜਿਹਾ ਚੜ ਗਿਆ ਵੀ ਪਰਸੋਂ ਮੁੰਡੇ ਦਾ ਸ਼ਗਨ ਪਊਗਾ।
ਹੋਰ ਮੈਨੂੰ ਤਾਂ ਆਪ ਬਾਹਲਾ ਚਾ ਚੜਿਆ, ਮੈਂ ਤਾਂ ਛੇਤੀ ਲੱਕਾ ਵੀ ਨਹੀਂ ਮਾਰਿਆ, ਮੈਂ ਤਾਂ ਹੀ ਭੱਜਿਆ ਆ।
ਨਹੀਂ।
ਹਾਂ।
ਪਰ ਮੈਨੂੰ ਐਂ ਦੱਸ ਵੀ ਐਡੀ ਵੀ ਕੀ ਕਾਹਲੀ ਹੋ ਗਈ ਸੀ, ਪਰ ਪਰਸੋਂ ਹੀ ਦਿਨ ਦੇਤਾ ਉਹਨਾਂ ਨੇ।
ਉਹ ਫਿਰ ਕੀ ਹੋ ਗਿਆ ਜੇ ਦਿੱਤਾ ਪਰਸੋਂ ਨੂੰ?
ਵੇ ਨਹੀਂ, ਮਾੜੀ ਮੋਟੀ ਤਿਆਰੀ ਸ਼ਿਆਰੀ ਵੀ ਕਰਨੀ ਹੁੰਦੀ ਹੈ ਕਿ ਐਂ ਮੂੰਹ ਚੱਕ ਕੇ ਤੁਰ ਪਾਂਗੇ?
ਹਾਂ। ਕੋਈ ਗੱਲ ਨਹੀਂ, ਜਿਹੜੇ ਤਿੰਨ ਦਿਨ ਪਏ ਨੇ, ਆਪਾਂ ਤਿਆਰੀ ਕਰ ਲਾਂਗੇ।
ਤਿੰਨ ਦਿਨ ਕਾਹਦੇ ਰਹਿ ਗਏ? ਅੱਜ ਦਾ ਦਿਨ ਤਾਂ ਊਂ ਨਿਕਲ ਗਿਆ, ਕੱਲ ਦਾ ਦਿਨ ਰਹਿ ਗਿਆ, ਪਰਸੋਂ ਪਰਸੋਂ ਜਾਣਾਗਾ।
ਫਿਰ ਅੱਜ ਤੋਂ ਤਿਆਰੀ ਕਰ ਲੈਣੇ ਆਪਾਂ।
ਵੇ ਕਰਨਾ ਤਾਂ ਆਹੀ ਕੁਛ ਪਊਗਾ। ਤੇ ਮੁੰਡਾ ਕਿੱਥੇ, ਬਾਵਾ ਕਿੱਥੇ ਆ?
ਮੈਨੂੰ ਕੀ ਪਤਾ, ਤੈਨੂੰ ਪਤਾ ਹੋਊਗਾ ਬਾਬਾ ਕਿੱਥੇ।
ਵੇ ਮੈਨੂੰ ਤਾਂ ਕਿੱਥੇ ਪਤਾ, ਮੈਂ ਤਾਂ ਆਹ ਕੀਨੂ ਜੇ ਦੇਖਦੀ ਫਿਰਦੀ ਸੀ, ਦੇਖੀ ਕਿੰਨਾ ਰਸ ਭਰ ਗਿਆ ਵੀ ਇਹਨਾਂ 'ਚ।
ਓਏ ਕਿੰਨੂ ਨਾ ਗਿਣੀ, ਚੱਲ ਕਹਾਂ ਤਿਆਰੀ ਵੀ ਕਰ ਲੈ, ਪਰਸੋਂ ਨੂੰ ਸ਼ਗਨ ਪਊਗਾ।
ਵੇ ਚੱਲ ਚੱਲ। ਮੈਂ ਤਾਂ ਸੌ ਗੱਲਾਂ ਵੀ ਕਰਨੀਆਂ ਹੁੰਦੀਆਂ।
ਹੋਰ ਤਿਆਰੀ ਕਰ ਚੱਲ। ਨਾਲੇ ਬਾਬੇ ਨੂੰ ਦੱਸ ਦੀ।
ਚੱਲ ਆ ਜਾ।
ਹੋਰ।
ਦੋ ਮਿੰਟ ਤਾਂ ਹੋਇਆ ਨਹੀਂ।
ਹੋਇਆ ਨਹੀਂ।
ਬਾਹਲਾ ਸੀਨ ਛੋਟਾ ਹੋਇਆ, ਇੱਥੇ ਕਲੋਜ਼ ਲਾ ਬਾਵੇ ਕਿਤੇ।
ਉਹਨੇ ਚ ਮੈਂ ਆ ਜਾਊਂ।
ਹਾਂ, ਆਪਾਂ ਕੱਢ ਕੇ।
ਇੱਥੇ ਹੋਰ ਵਧਾ ਲਓ ਗੱਲ।
ਮੈਨੂੰ ਕੀ ਪਤਾ, ਤੈਨੂੰ ਪਤਾ ਹੋਊਗਾ ਬਾਬਾ ਕਿੱਥੇ।
ਵੇ ਮੈਨੂੰ ਤਾਂ ਕਿੱਥੇ ਪਤਾ, ਮੈਂ ਤਾਂ ਫਿਰਦੀ ਸੀ, ਦੇਖੀ ਕਿੰਨਾ ਰਸ ਭਰ ਗਿਆ ਵੀ ਇਹਨਾਂ 'ਚ।
ਕਿੰਨੂ ਨਾ ਗਿਣੀ, ਚੱਲ ਗਾਹਾਂ ਤਿਆਰੀ ਵੀ ਕਰ ਲੈ, ਪਰਸੋਂ ਨੂੰ ਸ਼ਗਨ ਪਊਗਾ। ਗਾਹਾਂ ਤਿਆਰੀ ਵੀ ਕਰ ਲੈ, ਪਰਸੋਂ ਨੂੰ ਸ਼ਗਨ ਪਊਗਾ। ਨਾਲੇ ਦੱਸ ਬਾਬਾ ਕਿੱਥੇ ਹੈ?
ਨਾਲੇ ਸੁਨਿਆਰੇ ਤੋਂ ਰਿੰਗ ਲੈ ਕੇ ਆਣੀ ਆ ਹਲੇ ਉਹਦੀ।
ਨਾਲੇ ਬਾਬਾ ਕਿੱਥੇ?
ਮੈਂ ਤਾਂ ਹੀ ਕਿਹਾ, ਮੈਂ ਕਿਹਾ ਤੇਰੇ ਨਾਲ ਸੌ ਗੱਲਾਂ ਕਰਨੀਆਂ ਨੇ ਹਜੇ ਕੰਮ ਦੀਆਂ।
ਤੂੰ ਗੱਲਾਂ ਵਧਾ ਦੀ ਡਿੰਪਲ, ਚੰਗਾ।
ਰਿੰਗ ਦੇ ਕੇ ਆਣੀ ਆ, ਉਹਦੇ ਕੱਪੜੇ ਕੁਪੜੇ ਲੈ ਕੇ ਆਉਣੇ ਆ।
ਹੋਰ ਕੁੜੀ ਦੇ ਸ਼ਗਨਾਂ ਨੂੰ ਫੁਲਕਾਰੀ ਸੂਟ, ਤੈਨੂੰ ਪਤਾ
ਹਾਂ, ਉਹ ਗੱਲਾਂ ਕਰ ਲਈ
ਇੱਕ ਅੱਧਾ ਮਠਿਆਈ ਦਾ ਡੱਬਾ।
ਐਂ ਕਰੋ।
ਹੋਰ ਕਿ ਖਾਲੀ ਚਲੇ ਜਾਵਾਂਗੇ।
ਹੋਰ ਖਾਲੀ ਜਾਂਦੇ ਬੁਰੇ ਲੱਗਦੇ, ਚਾਹੀਦਾ ਤਾਂ।
ਕੋਈ ਇੱਕ ਮਿੰਟ।
ਸਾਰਾ ਕੁਝ।
ਕੋਈ ਨਾ, ਇੱਕ ਮਿੰਟ, ਕੋਈ ਲੇਡੀ ਜਿਹੀ ਜਿਹੀ ਹੈਗੀ ਹੈ ਜਿਹੜੀ ਕੋਈ ਦੋ ਡਾਇਲੌਗ ਬੋਲਦੇ?
ਮੇਰੇ ਤੋਂ ਚੱਲ, ਮੇਰੇ ਤੋਂ ਚੱਲ। ਇੱਕ ਮਿੰਟ।
ਦੇਖੀ ਮਾੜੇ ਭਾਵੇਂ ਇੱਕ ਮਾੜੇ ਜਿਹਾ ਤੂੰ ਦੱਸੀ ਵੀ ਮੈਂ ਸਹੀ ਕਰ ਰਿਹਾ ਕਿ ਕਿਵੇਂ। ਕੋਈ ਲੇਡੀ ਜਿਹੀ ਜਿਹੀ ਹੈਗੀ ਹੈ ਵੀ ਜਿਹੜੀ ਕੋਈ ਦੋ ਡਾਇਲੌਗ ਬੋਲਦੇ ਸਿਰਫ?
ਹਾਂਜੀ। ਨਾ।
ਕੱਲ ਕੋਈ ਉਹ ਮੈਂ ਇਹ ਕਹਿੰਦਾ ਸੀ ਵੀ ਮੰਨ ਲੈ ਤੇ ਐਂ ਕਹੂੰ ਨਾ ਵੀ ਆਪਾਂ ਨੂੰ ਇੰਨੀਆਂ ਗੱਲਾਂ ਦਾ ਪਤਾ ਵੀ ਨਹੀਂ ਹੁੰਦੀਆਂ, ਤਾਈ ਜਾਂ ਮਾਸੀ ਕੋ ਗੁਆਂਢ ਚ ਵੀ ਆਪਾਂ ਨੂੰ ਪੁੱਛ ਲਈਏ ਵੀ ਸ਼ਗਨ ਚ ਕੀ ਕੁਛ ਲੈ ਕੇ ਜਾਣਾ।
ਅੱਛਾ, ਫਿਰ ਉਹਨੂੰ ਬੁਲਾ ਲਾਂਗੇ। ਕੋਈ ਗੱਲ ਨਹੀਂ, ਆਪਾਂ ਉਹਨੂੰ ਬੁਲਾ ਲਾਂਗੇ ਜੀ।
ਹੈਗੀ ਹੈ, ਹੈਗੀ ਹੈ ਇੱਕ।
ਭਾਬੀ ਜਿਹੜੇ ਉੱਥੇ ਨਹੀਂ ਆਏ ਸੀ ਉਦੋਂ।
ਹੈਗੀ ਹੈ ਜੀ।
ਹੈਗੀ ਹੈ, ਬਸ ਉਹ ਤੋਂ ਇਹ ਪੁੱਛਣਾ ਵੀ ਭਾਈ ਅਸੀਂ ਸ਼ਗਨ ਪਾਉਣ ਜਾਣਾ, ਵੀ ਕੀ ਕੁਛ ਲੈ ਜਾਈਏ ਬਸ।
ਬੋਲ ਪੂਗੇ ਉਹ।
ਉਹ ਤਾਂ ਬੋਲ ਪੂ ਉਹਦਾ।
ਕੋਈ ਚੱਕਰ, ਉਹ ਤਾਂ ਬਹੁਤ ਬੋਲਦੇ ਜੀ, ਉਹ ਤਾਂ ਤੁਸੀਂ ਐ ਕਰੋ।
ਬਸ ਹੁਣ ਤੂੰ ਐਂ ਕਹਿ ਦੀ ਕਿ ਮਾੜਾ ਜਿਹਾ ਉਹਨੂੰ ਵੀ ਪੁੱਛਣਾ, ਪੁੱਛ ਲਈਏ।
ਉਹਦਾ ਨੇਰੀ।
ਗੁਰੀ, ਗੱਲ ਤਰੀਕੇ ਨਾਲ ਕਹਿ ਦੀ, ਸਿੰਪਲ ਕਹੂਗੀ।
ਕਿਹੜੇ ਆਂਟੀ ਦੀ ਗੱਲ ਕਰ ਰਹੇ ਹੋ?
ਇੰਨੀਆਂ ਗੱਲਾਂ ਦਾ ਮਾੜਾ ਜਿਹਾ ਆਪਾਂ ਰਾਇ ਲੈ ਲਈਏ, ਤੇਰਾ ਤਾਈ ਕਹੂਗੀ, ਕੀ ਕਹੂਗਾ ਇਹਨੂੰ?
ਭਾਬੀ ਕਹਿੰਦਾ।
ਅੱਛਾ, ਭਾਬੀ ਕਹਿ ਦੋ ਨਹੀਂ ਵੀ ਉਹ ਵੱਡੀ ਭਾਬੀ।
ਆਹ ਦੇਖੋ ਜੀ, ਇਹ ਤਿਆਰੀਆਂ ਚੱਲ ਰਹੀਆਂ ਨੇ ਆ ਸਾਡੀ ਭੈਣ ਦੇ ਵਿਆਹ ਦੀਆਂ, ਬੋਲੀ ਜੀ, ਕਮਲੀ ਜੀ ਦੀਆਂ।
ਮੇਰੇ ਵਿਆਹ ਦੀਆਂ, ਮੇਰੇ ਆ ਸਾਰੇ ਰਿਸ਼ਤੇਦਾਰ
ਆਹ ਦੇਖੋ, ਆ ਸਾਡੇ ਰਿਸ਼ਤੇਦਾਰ ਨੇ ਜਿਹੜੇ ਸਾਡੇ ਨਾਲ ਸ਼ਾਮਲ ਨੇ, ਠੀਕ ਹੈ।
ਆਹ ਦੇਖ ਸਕਦੇ ਹੋ, ਆਹ ਸਾਡੇ ਮਾਤਾ ਜੀ ਤੇ ਆਹ ਕਮਲੀ ਜੀ ਜਿਹੜੀ ਜਿਹਦਾ ਸ਼ਗਨ ਪੈਣਾ। ਇੱਕ ਆ ਗਏ, ਇੱਕ ਮਿੰਟ। ਇਹ ਆਹ ਦੇਖੋ, ਆਹ ਦੇਖ ਸਕਦੇ ਹੋ, ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਸ਼ਗਨ ਦੀਆਂ। ਆ ਖੜੇ ਨੇ ਸਾਡੇ ਰਿਸ਼ਤੇਦਾਰ ਬਾਕੀ।
ਲੈ ਆ ਰਿਸ਼ਤੇ ਆਏ ਇਧਰ ਆ, ਦੇਖ ਲੈ।
ਉਹ ਤੇਰਾ ਬਾਪ ਆ ਮੈਂ।
ਆਹ ਆਹ ਡੈਡੀ ਨੇ ਤੇ ਆਹ ਸਾਡੇ ਤਾਏ ਜੀ ਹੈ ਲਵੇ ਖੜੇ ਨੇ, ਤੇ ਆਹ ਸਾਡੇ ਪ੍ਰਾਹੁਣਾ ਸਾਹਿਬ ਜੀ, ਮਾ ਦੁੱਲਾ ਜੀ, ਇਹ ਵੀ ਰੈਡੀ ਨੇ।
ਵਾਲੇ ਵੀਰੇ।
ਹਾਂ, ਹੋਣ ਵਾਲੇ, ਹੋਣ ਵਾਲੇ, ਕਿਉਂਕਿ ਹਜੇ ਚੱਲ ਰਹੀ ਹੈ।
ਆ ਲੀਡ ਸ਼ਾਇਦ ਆਵਾਜ਼ ਨਾ ਆਵੇ, ਮੈਂ ਕਹਿੰਦੀ ਆ ਤੁਹਾਡੇ ਕੋਲ ਹੈਗਾ।
ਹਾਂਜੀ, ਹੈਗਾ ਜੀ, ਹੈਗਾ।
ਹੋਣ ਵਾਲੇ ਆ ਜੀ।
ਹਾਂ।
ਅੱਜ ਸ਼ਗਨ ਦਾ ਦਿਨ ਹੈ।
ਬਾਕੀ ਤੁਹਾਨੂੰ ਅੰਦਰ ਦਿਖਾਉਂਦੇ ਆ, ਆਜੋ ਦਿਖਾਈਏ ਤੁਹਾਨੂੰ। ਇੱਧਰ ਦੇਖੋ, ਚਾਹ ਤਿਆਰ ਹੋਣ ਲੱਗ ਰਹੀ ਹੈ। ਆ ਦੇਖ ਸਕਦੇ ਹੋ ਤੁਸੀਂ, ਕੱਪ ਰੈਡੀ ਨੇ ਚਾਹ ਵਾਸਤੇ, ਬਸ ਆਉਣ ਵਾਲੇ ਨੇ, ਠੀਕ ਹੈ। ਉਹਨਾਂ ਚਿਰ ਆਹ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇਹ ਸਾਡੇ ਆਂਟੀ ਜੀ ਨੇ, ਆ ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਜਾਵਾਂਗੇ ਕਿੱਦਾਂ ਹੋਰ ਤਿਆਰੀਆਂ ਹੋਣਗੀਆਂ। ਆਪਾਂ ਬਾਹਰੇ ਚੱਲਦੇ ਹਾਂ, ਦਿਖਾਉਂਦੇ ਹਾਂ।
ਚਲੋ ਆਓ ਜੀ ਸਾਰੇ।
ਆ ਰਹੇ ਆ, ਆ ਰਹੇ।
ਕਿੱਥੇ ਬਾਬੇ ਰੱਖਣਾ?
ਤੇ ਆਪਾਂ ਹੈਂਡਸਮ ਹੈਂਡਸਮ ਭਰਾ ਆਪਾਂ ਦੇਖ ਸਕਦੇ ਹੋ ਤੁਸੀਂ, ਲੱਗਦੀਆਂ ਨੇ ਘੈਂਟ ਐਨਕਾਂ ਪੂਰੀ ਐਨ ਤਿਆਰੀ ਖਿੱਚ ਕੇ ਜਾਣੀ ਆਪਾਂ।
ਹੈਂਡਸਮ। ਕਮੇਡੀ ਸਿੱਟੀ ਜਾਂਦਾ।
ਤਿਆਰੀ ਤਿਆਰੀ ਖਿੱਚ ਕੇ ਜਾਣੀ ਆ, ਫਿਰ ਅੱਗੇ ਆਪਾਂ ਵੀ ਰਿਸ਼ਤਾ ਕਰਾਉਣਾ। ਲੈ ਤਾਂ ਹੀ ਤਾਂ ਤਿਆਰ ਹੋਏ ਆਪਾਂ ਜੱਜ ਕੇ ਜਾਣਾ। ਲਓ ਜੀ, ਦੇਖ ਸਕਦੇ ਹੋ, ਪੂਰੇ ਐਨ ਜੱਜ ਕੇ ਤਿਆਰੀ ਨਾਲ ਬੈਠੇ ਨੇ, ਠੀਕ ਹੈ। ਤੇ ਮੈਂ ਵੀ ਪੂਰਾ ਐਨ ਤਿਆਰੀ ਚ ਆਂ, ਕਿਉਂਕਿ ਅੱਗੇ
ਉਹ ਪੱਗ ਤੈਨੂੰ ਬੰਨਣੀ ਨਹੀਂ ਆਉਂਦੀ ਆ, ਪੈਂਟ ਆਇਆ ਪਾਈ ਫਿਰਦਾ ਜਿਵੇਂ ਕਿ ਜਵਾਕ ਦੀ ਮੰਗ ਕੇ ਨਹੀਂ ਹੁੰਦੀ, ਇੰਨੀ ਉੱਚੀ ਪਾਈ ਫਿਰਦਾ।
ਹੌਲੀ ਹੌਲੀ ਸਾਰਾ ਕੁਝ ਸਿੱਖਿਆ ਹੈ ਡੈਡੀ। ਹਜੇ ਦੇਖੋ, ਹਜੇ ਨਵੀਂ ਨਵੀਂ ਸ਼ੁਰੂਆਤ ਹੈ ਜ਼ਿੰਦਗੀ ਹਜੇ।
ਬਸ ਫਿਰ ਐਂ ਕਰੀ ਨਾ, ਜੇ ਹੌਲੀ ਹੌਲੀ ਸਿੱਖ ਜਾਏਗਾ ਫਿਰ ਵਿਆਹ ਵੀ ਤੇਰਾ ਹੌਲੀ ਹੌਲੀ ਸਿੱਖ ਕੇ ਹੋਊਗਾ।
ਹਾਂ। ਹਾਂ। ਵਿਆਹ ਤਾਂ ਵਿਆਹ ਤਾਂ ਬਹੁਤ ਜਲਦੀ ਹੋਣਾ, ਵਿਆਹ ਤਾਂ ਫਿਰ ਮੈਨੂੰ ਕਾਹਲਾ ਨਾ, ਵਿਆਹ ਤਾਂ ਮੈਂ ਛੇਤੀ ਕਰਾਉਣਾ।
ਉਹ ਜਿੰਨਾ ਹੌਲੀ ਹੌਲੀ ਤੂੰ ਇੱਧਰ ਸਿੱਖੇਗਾ, ਉਹ ਬਸ ਉਸ ਹਿਸਾਬ ਨਾਲ ਵਿਆਹ ਹੋਊਗਾ ਤੇਰਾ।
ਨਾ ਨਾ, ਘਰ ਚ ਆਪਾਂ ਰੌਣਕਾਂ ਵੀ ਲਾਣੀਆਂ ਡੈਡੀ। ਆਏ ਹੁਣ ਕਿੰਨਾ ਕੁ ਚਿਰ ਆਪਾਂ ਸੁੰਨ ਸਰਾਏ ਛੱਡੀ ਰੱਖਾਂਗੇ ਘਰ ਚ?
ਮੈਂ ਭੰਗੜਾ ਪਾ ਦਿਆ ਕਰੂ, ਰੌਣਕੋਂ ਲੱਗ ਜਾ ਕਰੂ, ਕੋਈ ਗੱਲ ਨਹੀਂ।
ਭੰਗੜੇ ਪੈਣੇ ਨੇ, ਦੇਖੋ ਭੰਗੜੇ ਅਸੀਂ ਜ਼ਰੂਰ ਪਾਵਾਂਗੇ, ਉਹ ਤੁਹਾਨੂੰ ਅੱਗੇ ਦਿਖਾਵਾਂਗੇ ਕਿਵੇਂ ਪੈਂਦੇ ਨੇ ਭੰਗੜੇ। ਤੇ ਆਹ ਆ ਰਹੀ ਹੈ ਸਾਡੀ ਪਿਆਰੀ ਭੈਣ, ਪਿਆਰੀ ਭੈਣ, ਹੁਣ ਤਾਂ ਇਹ ਮੇਰੀ ਪਿਆਰੀ ਭੈਣ ਹੈ।
ਬੱਬਲ, ਟਾਈਮ ਲੱਗ ਰਿਹਾ।
ਠੀਕ ਹੈ, ਚਲੋ ਤੇ ਸ਼ੁਰੂ ਕਰਨੇ ਜਾ ਰਹੇ ਹਾਂ ਅਸੀਂ, ਠੀਕ ਹੈ।
ਸੀਗੀ ਬਸ ਰੈਡੀ।
ਮਿਲਦੇ ਹਾਂ ਫੇਰ ਤੁਹਾਨੂੰ, ਓਕੇ।
ਹਾਂ ਵੀ ਆਪਾਂ ਜੇ ਪਰਸੋਂ ਸ਼ਗਨ ਦਾ ਦਿਨ ਰੱਖ ਲਈਏ, ਪਤਾ ਕੀ ਹੈ, ਸ਼ੁਭ ਦਿਨ ਹੈਗਾ ਤੇ ਆਪਾਂ ਪਰਸੋਂ ਦਾ ਦਿਨ ਰੱਖ ਲਓ, ਠੀਕ ਹੈ? ਹਾਂ, ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਕਿਸੇ ਗੱਲੋਂ? ਹਾਂ, ਤੇ ਆਪਾਂ ਪਰਸੋਂ ਦਾ ਦਿਨ ਰੱਖ ਲੈਂਦੇ ਹਾਂ। ਦੇਖੋ, ਤੇ ਮੈਂ ਵਧੀਆ ਲੈ ਕੇ ਪ੍ਰਮਾਤਮਾ ਦਾ ਨਾਮ ਆਪਾਂ ਸ਼ਗਨ ਤੁਸੀਂ ਪਾ ਦਿਓ, ਠੀਕ ਹੈ? ਤੁਸੀਂ ਰੋਕ ਕਰ ਦਿਓਗੇ, ਠੀਕ ਠਾਕ ਹੋ ਜੂ ਗੱਲ। ਤੇ ਹੋਰ ਦੱਸੋ, ਜੇ ਕੋਈ ਹੋਰ ਗੱਲ ਕੋਈ ਮਨ 'ਚ ਹੈਗੀ ਹੈ ਤਾਂ ਦੱਸ ਦਿਓ। ਬਸ ਫਿਰ ਬੇਟਾ, ਤੁਸੀਂ ਆਪਦੇ ਕੰਨੀਓ ਆਪਦੀ ਤਿਆਰੀ ਕਰ ਲਓ ਤੇ ਸਾਡੇ ਕੰਨੀਓ ਪਰਸੋਂ ਦਾ ਦਿਨ ਪੱਕਾ ਹੈਗਾ। ਹਾਂ, ਤੇ ਇੱਕ ਹੈ, ਕੋਈ ਐ ਸੰਗੇ ਨਾ, ਜੇ ਕੋਈ ਨਾਲ ਆਉਣ ਵਾਲਾ ਹੋਵੇ ਲੈ ਆਇਓ ਬੇਸ਼ੱਕ। ਹਾਂ ਹਾਂ, ਕੋਈ ਸੰਗਣ ਦੀ ਲੋੜ ਨਹੀਂ, ਠੀਕ ਹੈ ਬੇਟਾ? ਓਕੇ ਪੁੱਤਰ ਜੀ, ਬਸ ਪਰਸੋਂ ਦਾ ਦਿਨ ਠੀਕ ਹੈ। ਠੀਕ ਹੈ ਬੇਟਾ, ਠੀਕ ਹੈ, ਠੀਕ ਹੈ, ਠੀਕ ਹੈ।
ਆ ਗਿਆ।
ਹੁਣ ਬਸ ਮੇਰਾ ਇੰਨਾ ਕੀ ਗੱਲ ਆ।
ਹੁਣ ਬੋਲ ਜਿਹੜਾ ਬੋਲਣਾ।
ਮੈਂ ਕਿਹਾ ਘੈਂਟ ਆ, ਐਂ ਕਹਿੰਦਾ ਸੀ ਮੈਂ ਤਾਂ, ਹੋਰ ਕੀ ਕਹਿੰਦਾ ਸੀ ਵੀ ਬਹੁਤ ਵਧੀਆ ਬਣੀ ਹੈ।
ਕੌਣ? ਅੱਛਾ।
ਹੋਰ।
ਲਓ ਜੀ, ਸ਼ਗਨ ਦੀ ਤਰੀਕ ਪੱਕੀ ਹੋ ਗਈ ਸਾਡੀ।
ਅਸੀਂ ਤਿਆਰ ਆ।
ਪਰਸੋਂ ਨੂੰ ਸ਼ਗਨ ਪੈ ਰਿਹਾ।
ਅਸੀਂ ਸਾਰੇ ਤਿਆਰ ਆ। ਆ ਬੋਲੀ ਜੀ ਨੇ ਮੇਰੇ ਪੱਗ ਬੰਨੀ ਟੇਢੀ।
ਚੱਲ।
ਵਧੀਆ ਹੈ, ਮੈਂ ਕਹਿੰਦਾ ਵੀ
ਉਹ ਉਹ ਮੈਂ ਮੇਰੀ ਗੱਲ ਸੁਣ ਯਾਰ, ਇਹਨੂੰ ਕੀ ਪਤਾ, ਇਹਨੂੰ ਪੱਗ ਤਾਂ ਬੰਨਣੀ ਨਹੀਂ ਆਉਂਦੀ। ਪੱਗ ਤਾਂ ਇਹਦੇ ਆ ਕੁੜੀ ਨੇ ਬੰਨੀ ਐ ਇਹਦੇ ਹੈ। ਇਹ ਗੱਲ ਕੀ ਕਰਦਾ ਤੂੰ ਇਹ?
ਪੱਗ ਇੰਨੀ ਸੋਹਣੀ ਨਹੀਂ ਬੰਨੀ ਡੈਡੀ, ਹੁਣ ਠੀਕ ਬੰਨਤੀ ਬਸ।
ਉਹ ਤੂੰ ਮੈਨੂੰ ਐ ਦੱਸ।
ਹਾਂਜੀ।
ਉਹ ਕੱਲ ਨੂੰ ਤੇਰੇ ਤੇਰਾ ਕੋਈ ਵਿਆਹ ਬੂ, ਫਿਰ ਉਦੋਂ ਵੀ ਕੋਈ ਅ, ਕੁੜੀ ਤੋਂ ਬਣਾਏਗਾ ਪੱਗ?
ਹਾਂ, ਨਾ ਨਾ, ਉਦੋਂ ਤਾਂ ਮੈਂ ਕਿਸੇ ਵਧੀਆ ਤੋਂ ਬਣਾਉ ਜਿਹੜਾ ਬੰਦਾ ਜਾਣਦਾ ਹੋਇਆ।
ਪੱਗ ਬਣਾਈ।
ਹਾਂ, ਦੇਖ ਲੈ, ਉਹ ਦੇਖ ਲੈ, ਕਹਿੰਦਾ ਵਧੀਆ ਉਸ ਤੋਂ ਬਣਾਉ ਜਿਹੜਾ ਕੋਈ ਜਾਣਦਾ ਹੋਇਆ। ਉਹ ਬੇਸ਼ਰਮ, ਜਿਹੜਾ ਦੋ ਪੈਸੇ ਉਹਨੂੰ ਦੇਗਾ, ਕੁੜੀ ਨੂੰ ਦੇ ਦੀ ਪੈਸੇ।
ਇਹਨੂੰ ਕਹਿੰਦੇ ਹੋਊਗਾ, ਇਹ ਤਾਂ ਪਹਿਲੀ ਬਥੇਰੇ ਮੈਥੋਂ ਖਾਂਦੀ ਹੈ ਪੈਸੇ।
ਓਏ ਓਏ, ਜੋੜਾ ਲਾ ਕੇ ਮਾਰੂ, ਤੇਥੋਂ ਖਾਂਦੀ ਹੈ ਕਿ ਤੂੰ ਇਹ ਤੋਂ ਖਾਂਦਾ?
ਖਾਣ ਸੂਰੀ ਤਾਂ ਹੈਗੀ ਐ ਇਹ, ਹੋਰ ਕੀ ਕਰੂ ਇਹ?
ਪੂਰੀ ਪੱਕੀ ਹੈ।
ਹੋਰ ਬਸ।
ਬਸ।
ਆ ਮੇਕਅਪ ਜਿਹਾ ਜ਼ਿਆਦਾ ਲਾਤਾ ਸਾਨੂੰ, ਚਲੋ ਚੱਲੀਏ।
ਚੱਲ।
ਕਿਹੜਾ makeup?
Makeup ਹਰ ਟਾਈਮ ਮੇਕਅਪ ਦੀ ਰਹੀ।
ਮੇਕਅਪ ਕਿੱਥੇ ਕੀਤਾ ਹੋਇਆ ਮੈਂ?
ਚਲੋ ਜੀ, ਚਲੋ।
ਇਹ ਲਓ ਜੀ।
ਆਲਾ ਨੰਬਰ ਮੈਂ ਦੇਖੀ ਐ ਕਰਕੇ ਨਾ।
ਤਿਆਰੀ ਹੈ ਕੰਮ।
ਆ ਦੇਖ ਸਕਦੇ ਹੋ, ਆ ਦੇਖ ਸਕਦੇ ਹੋ, ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ।
ਹੂੰ ਬਹੁਤ ਮਿਹਨਤ ਚੱਲ ਰਹੀ ਹੈ। ਖਾਲੀ ਕੱਪ ਪਾ ਰੱਖੇ ਨੇ ਸੀ ਨੇ।
ਕੋਈ ਪਾਉਣੀ ਹੈ?
ਤੇ ਹਜੇ
ਚਾਹ ਨਹੀਂ ਪਾਈ, ਚਾਹ ਪਾਈ ਹੋਈ ਆ ਚਾਹ।
ਬਾਈ ਜੀ, ਮੰਗਣੀ ਚਾਹੇ ਫੇਕ ਆ, ਪਰ ਜਿਹੜੀ ਸਾਡੇ ਲਵੇ ਰਿੰਗ ਆ ਨਾ,
ਹਾਂਜੀ,
ਓਰੀਜਨਲ ਹੈ।
ਓਰੀਜਨਲ ਹੈ।
ਓਰੀਜਨਲ ਹੈ ਜੀ।
ਇਹ ਓਰੀਜਨਲ ਡਾਇਮੰਡ ਹੈ।
ਇਹ ਓਰੀਜਨਲ ਆ, ਦੇਖ ਸਕਦੇ ਹੋ ਤੁਸੀਂ ਆ।
ਇਹ ਓਰੀਜਨਲ ਡਾਇਮੰਡ ਹੈ।
ਦੇਖ ਸਕਦੇ
ਆ ਗੋਲਡ ਦੀ ਹੈ, ਇਹ ਮੇਰੇ ਹੱਥ 'ਚ ਹੈ।
ਆ, ਦੇਖ ਸਕਦੇ ਹੋ ਤੁਸੀਂ।
ਉਹ ਰਾਮ ਪ੍ਰਤਾਪ ਤੋਂ ਆਈ ਹੋਈ ਹੈ।
ਇਹ ਜਖੇਪਲ ਵਾਲਾ ਤੋਂ ਆਏ ਹੋਏ ਆ।
ਅੱਛਾ।
ਨਾ ਕੀ ਹੈ ਉਹ?
ਖਿੱਪਲ।
ਖਿੱਪਲ ਵਾਲਾ।
ਖਿੱਪਲ, ਇਹ ਜਖੇਪਲ ਕਹਿ ਗਈ, ਉਹ ਪਿੰਡ ਦਾ ਨਾਮ ਹੈ।
ਖਿੱਪਲ ਵਾਲਾ ਤੋਂ ਆਈ ਹੋਈ ਹੈ। ਚਲੋ ਚਲੋ ਚਲੋ, ਆਜੋ।
ਹੋਰ ਜੀ, ਤਿਆਰੀ ਆ ਫੁੱਲ?
ਡੱਬਾ ਖਾਲੀ ਹੈ, ਪਰ ਇਹੀ ਗੱਲ ਨਹੀਂ।
ਤਿਆਰੀ ਹੈ ਜੀ ਸਾਰਿਆਂ ਦੀ, ਤਿਆਰੀ ਆ ਫੁੱਲ?
ਹਾਂ, ਤਿਆਰੀ ਹੈ, ਤਿਆਰੀ ਹੈ, ਤਿਆਰੀ ਹੈ। ਓਏ ਤੈਨੂੰ ਆ ਕਾਲੀਆਂ ਐਨਕਾਂ ਲਾ ਰੱਖਿਆ ਤਾਂ ਤੈਨੂੰ ਦਿਸ ਨਹੀਂ ਰਿਹਾ, ਚਿੱਟੀਆਂ ਐਨਕਾਂ ਲਾ।
ਆ ਸੋਨਾ ਬੜਾ ਲਾਦਾ ਜੀ ਮੈਂ ਚ ਪੂਰਾ ਘੈਂਟ ਲਾਦਾ।
ਤੂੰ ਕਹਾਂ ਸਲਮਾਨ ਖਾਨ ਦਾ ਭਾਈ ਹੈ।
ਹੋਰ ਜੀ।
ਟਾਈਮ ਕਿੰਨਾ ਹੋ ਗਿਆ ਜੀ, ਦੇਖਿਓ।
ਘੈਂਟ।